ਬਾਈ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਹੋਰ ਸਾਰੇ ਠੀਕ ਠਾਕ ਹੋ? ਤੇ ਅੱਜ ਜਾ ਰਹੇ ਸੀਗੇ ਆਪਾਂ ਲੁਧਿਆਣੇ ਤੇ ਅੱਜ ਇੱਕ ਨਵੇਂ ਖਿਲਾੜੀ ਦੇ ਤੁਹਾਨੂੰ ਜਾਨਵਰ ਦਿਖਾਵਾਂਗੇ। ਕਬੂਤਰਬਾਜ਼ੀ ਦੇ ਵਿੱਚ ਘੱਟੋ ਘੱਟ 40 ਤੋਂ 45 ਸਾਲ ਦਾ ਤਜਰਬਾ ਉਹਨਾਂ ਦਾ ਕਬੂਤਰਬਾਜ਼ੀ ਦਾ। ਹੁਣ ਤਾਂ ਬਜ਼ੁਰਗ ਹੋ ਗਏ ਥੋੜੇ ਜਿਹੇ। ਤੇ ਬਾਕੀ ਚੱਲਦੇ ਆਂ ਆਪਾਂ ਸਿੱਧਾ ਉਹਨਾਂ ਦੇ ਘਰੇ ਤੇ ਜਾ ਕੇ ਕਰਦੇ ਆਂ ਗੱਲਾਂ ਬਾਤਾਂ, ਨਾਲੇ ਦਿਖਾਵਾਂਗੇ ਕਬੂਤਰ ਤੇ ਨਾਲੇ ਕਰਵਾਵਾਂਗੇ ਸਾਰੇ ਸ਼ੌਂਕ। ਤੇ ਆਜੋ ਜਾ ਕੇ ਮਿਲਦੇ ਆਂ ਸਿੱਧਾ, ਕਰਦੇ ਆਂ ਗੱਲਾਂ ਬਾਤਾਂ। ਹਾਂਜੀ ਬਾਈ, ਆਪਾਂ ਪਹੁੰਚ ਗਏ ਸੀਗੇ ਬਾਈ ਦੇ ਪਿੰਡ ਤੇ ਪਿੰਡ ਦਾ ਨਾਮ ਹੈਗਾ ਸੰਧਰਾ, ਸਮਰਾਲੇ ਕੋਲੇ ਪਿੰਡ ਆ, ਲੁਧਿਆਣਾ ਜ਼ਿਲ੍ਹਾ ਪੈਂਦਾ ਹੈਗਾ। ਤੇ ਪਹਿਲਾਂ ਕਰ ਲਓ ਤੁਸੀਂ ਪਿੰਡ ਦਾ ਵਿਊ ਚੈੱਕ। ਆ ਸਾਹਮਣੇ ਗੁਰੂ ਘਰ ਆ ਤੇ ਇੱਧਰ ਬਾਈ ਦੇ ਖੁੱਡੇ ਨੇ ਬਾਈ, ਕਿਉਂਕਿ ਬਾਈ ਦੀ ਉਮਰ ਬਹੁਤ ਜ਼ਿਆਦਾ ਹੋ ਗਈ, ਹੁਣ ਬਜ਼ੁਰਗ ਹੋ ਗਏ, ਪਹਿਲਾਂ ਵਾਲਾ ਕੰਮ ਨਹੀਂ ਰਿਹਾ, ਬਾਜ਼ੀਆਂ ਵੀ ਘੱਟ ਛੱਡਦੇ ਨੇ, ਪਰ ਆਪਦੇ ਟਾਈਮ 'ਚ ਪੂਰਾ ਸਿਰਾ ਕਰਵਾਇਆ ਹੋਇਆਗਾ। ਆ ਪੁਰਾਣੇ ਖੁੱਡੇ ਨੇ ਬਾਈ ਦੇ ਸਾਰੇ। ਤੇ ਜਾ ਕੇ ਕਰਦੇ ਆ ਬਾਈ ਦੇ ਨਾਲ ਗੱਲਬਾਤ, ਨਾਲੇ ਦਿਖਾਵਾਂਗੇ ਸਾਰੇ ਜਾਨਵਰ। ਤੇ ਆਜੋ ਚੱਲਦੇ ਆ ਸਿੱਧਾ ਬਾਈ ਹੋਰਾਂ ਦੇ ਕੋਲੇ, ਨਾਲ ਬਾਈ ਦੇ ਗੋਪੀ ਖੜਾ ਤੇ ਇੱਧਰ ਖੜਾ ਹੈਗਾ ਗੁਰਜੰਟ। ਤੇ ਆਪਾਂ ਚੱਲਦੇ ਆ ਹੁਣ ਸਿੱਧਾ ਖੁੱਡਿਆਂ ਦੇ ਅੰਦਰ ਤੇ ਬਾਈ ਦੇ ਨਾਲ ਜਾ ਕੇ ਮਿਲਦੇ ਆ, ਨਾਲੇ ਪੁੱਛਦੇ ਆ ਬਾਈ ਨੂੰ ਜਾਨਵਰਾਂ ਦੇ ਬਾਰੇ ਤੇ ਨਾਲੇ ਦਿਖਾਉਣੇ ਆ ਤੁਹਾਨੂੰ ਸਾਰੇ ਜਾਨਵਰ ਬਾਈ ਦੇ। ਆਜੋ ਫਿਰ ਚੱਲੀਏ ਮਿੱਤਰੋ। ਲਓ ਬਾਈ, ਆਪਾਂ ਆ ਗਏ ਸੀਗੇ ਜਾਲ ਦੇ ਅੰਦਰ। ਇੱਧਰ ਆਪਣਾ ਬਾਈ ਗੁਰਜੰਟ ਤੇ ਬਾਈ ਗੁਰਮੇਲ ਦੋਨੇ ਖੜੇ ਨੇਗੇ ਤੇ ਪਹਿਲਾਂ ਆਪਾਂ ਬਾਈ ਦਾ ਹਾਲ ਚਾਲ ਪੁੱਛ ਲੈਂ। ਬਾਈ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ?
ਹਾਂ।
ਹੋਰ ਗੁਰਜੰਟ ਬਾਈ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਤੇ ਆ ਬਾਈ ਨੇ ਇੱਕ ਕਬੂਤਰ ਫੜਿਆ ਹੋਇਆ ਹੈਗਾ ਹੱਥ ਦੇ ਵਿੱਚ। ਪਹਿਲਾਂ ਆਪਾਂ ਇਹਦੇ ਬਾਰੇ ਜਾਣਕਾਰੀ ਲੈ ਲੈਣੇ ਆ ਥੋੜੀ ਜੀ ਤੇ ਫੇਰ ਤੁਹਾਨੂੰ ਸਾਰੇ ਜਾਨਵਰ ਦਿਖਾਵਾਂਗੇ ਤੇ ਕੱਲੇ ਕੱਲੇ ਜਾਨਵਰ ਦਾ ਕਰਵਾ ਦਾਂਗੇ ਸ਼ੌਂਕ। ਬਾਈ ਦੇ ਕੋਲੇ ਜਾਨਵਰ ਬਹੁਤ ਪੁਰਾਣੇ ਨੇ, ਪੁਰਾਣੀਆਂ ਨਸਲਾਂ ਨੇ। ਬਾਕੀ ਤੁਸੀਂ ਦੇਖ ਕੇ ਆਪ ਹੀ ਪਰਖ ਕਰ ਲਓ ਵੀ ਕਿਹੜੀ ਨਸਲ ਚੋਂ ਕਿਹੜਾ ਕਬੂਤਰ ਆ ਬਾਈ, ਤੇ ਆਪਾਂ ਤੁਹਾਨੂੰ ਕੱਲਾ ਕੱਲਾ ਜਾਨਵਰ ਦਿਖਾ ਦਾਂਗੇ। ਬਾਈ ਜੀ, ਜਿਹੜਾ ਤੁਸੀਂ ਜਾਨਵਰ ਹੱਥ ਦੇ ਵਿੱਚ ਫੜਿਆ ਹੋਇਆ ਤੇ ਇਹਦੇ ਬਾਰੇ ਦੱਸੋਗੇ ਵੀ ਕਿਵੇਂ ਕੀ ਨਸਲ ਦਾ ਇਹ?
ਇਹ ਕਾਲ ਸਿਰੇ ਕਬੂਤਰ ਸੀ।
ਠੀਕ ਹੈ ਜੀ।
ਇਹ ਆਪਣੇ ਜਾਨੀ ਵੱਧ ਹੋ ਜਾਂਦੇ।
ਠੀਕ ਹੈ ਜੀ।
ਵੱਧ ਹੋ ਗਏ।
ਠੀਕ ਹੈ ਜੀ। ਇਹ ਬਾਈ ਦੇ ਬਾਈ ਕਾਲ ਸਿਰੇ ਕਬੂਤਰ ਨੇ। ਬਾਈ ਕਹਿੰਦਾ ਆਪਣੇ ਹੱਦੋਂ ਵੱਧ ਹੀ ਉੱਡੇ ਹੋਏ ਕਬੂਤਰ ਨੇਗੇ ਤੇ ਤਾਂ ਕਰਕੇ ਬਾਈ ਨੇ ਹੱਥ ਦੇ ਵਿੱਚ ਫੜ ਕੇ ਤੁਹਾਨੂੰ ਦਿਖਾਤਾ ਕਬੂਤਰ। ਤੇ ਬਾਕੀ ਮੈਂ ਤੁਹਾਨੂੰ ਕੈਮਰਾ ਜਮਾ ਜ਼ੂਮ ਕਰਕੇ ਦਿਖਾਤਾ ਤੇ ਬਹੁਤ ਸੋਹਣਾ ਜਾਨਵਰ ਆ ਤੇ ਚੰਗਾ ਜਾਨਵਰ ਆ। ਬਾਕੀ ਤੁਸੀਂ ਦੱਸ ਹੀ ਦੇਣਾ ਤੇ ਕਿਵੇਂ ਲੱਗੇ ਬਾਈ ਦੇ ਜਾਨਵਰ। ਇੱਧਰ ਬਾਈ ਦੇ ਹੱਥ 'ਚ ਆ ਜਿਹੜਾ ਜੀ, ਇਹਦੇ ਬਾਰੇ ਦੱਸੋਗੇ ਥੋੜਾ ਬਹੁਤਾ?
ਇਹ ਆਪਣੇ ਕੱਦੋਂ ਛੱਡਿਆ ਸੀਗਾ।
ਹਾਂਜੀ।
ਇਹ ਬਾਹਲਾ ਚੰਗਾ ਉੱਡਿਆ ਸੀਗਾ।
ਠੀਕ ਹੈ ਜੀ।
ਇਹਦੀ ਪੱਠ ਵੀ ਕੱਦੋਂ ਛੱਡੀ ਪਿਛਲੇ ਸਾਲ ਗਰਮੀ ਦੇ ਵਿੱਚ।
ਠੀਕ ਹੈ ਜੀ।
2:30 ਵਜੇ ਨੂੰ ਬਾਜੀ ਨਿਬੜ ਗਈ ਸੀ।
ਠੀਕ ਹੈ ਜੀ।
ਇਹਦੀ ਪੱਠ ਰਾਤ ਨੂੰ ਉੱਤੇ ਰਹੀ।
ਠੀਕ ਹੈ ਜੀ।
ਬਾਹਲੇ ਚੰਗੇ ਉੱਡਦੇ ਨੇ।
ਠੀਕ ਹੈ, ਠੀਕ ਹੈ।
ਗੇੜਿਆਂ ਵਾਲੇ ਦਿਨ ਰਾਤ ਨੂੰ ਇਹ 9 ਵਜੇ ਲਾਈ ਸੀ ਉਹ।
ਹਾਂਜੀ। ਠੀਕ ਹੈ ਜੀ।
ਯਾਨੀ ਇਹਦੀ ਪੱਠ ਸੀ ਘਰੇ ਵੀ ਬਾਹਲੀ ਉੱਡਦੀ ਸੀ। ਗੇੜਿਆਂ ਵਾਲੇ ਦਿਨ ਵੀ ਫੁੱਲ ਗਰਮੀ ਨਾਲ ਕਿ 8-8 9-9 ਵਜੇ ਇੱਥੇ ਲਾਈਟਾਂ ਲਾ ਕੇ ਵੱਡੀ ਜਾਲ ਦੇ ਵਿੱਚ ਲਾਉਣੀ ਪੈਂਦੀ ਸੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਬਾਈ ਦੇ ਹੱਥ 'ਚ ਜਿਹੜੀ ਕਬੂਤਰੀ ਆ, ਬਾਈ ਕਹਿੰਦਾ ਇਹਦੀ ਪੱਠੀ ਛੱਡੀ ਸੀ ਬਾਈ, ਕੱਦੋ ਪਿੰਡ ਆ ਗਿਆ ਇੱਥੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਆ, ਤੇ 2:30 ਵਜੇ ਉੱਥੇ ਬਾਜੀ ਖਤਮ ਹੋ ਗਈ ਸੀ, ਮਤਲਬ ਫੰਗ ਫੰਗ ਝੜ ਗਿਆ ਸੀ ਤੇ ਇਹਦੀ ਪੱਠੀ ਨੇ 8 ਦਾ ਟਾਈਮ ਕੀਤਾ ਸੀ। ਤੇ ਬਾਈ ਕਹਿੰਦਾ ਜਿੱਦੇ ਗੇੜੇ ਪਵਾਏ ਸੀ 9 ਵਜੇ ਰਾਤ ਨੂੰ ਢਾਂਗੀ ਚੜਾਈ ਸੀ ਧੱਕੇ ਦੇ ਨਾਲ।
ਤੇ ਬਾਕੀ ਤੁਸੀਂ ਕਬੂਤਰੀ ਦਾ ਕਰੋ ਯਾਰ ਸ਼ੌਂਕ। ਤੇ ਦੇਖੋ ਕਬੂਤਰੀ ਬਾਈ ਪੀਲੀਆਂ ਅੱਖਾਂ ਦੀ ਆ ਤੇ ਅੱਖਾਂ ਬਹੁਤ ਸੋਹਣੀਆਂ ਨੇ ਕਬੂਤਰੀ ਦੀਆਂ, ਵੱਡੀ ਕਬੂਤਰੀ ਆ ਬਾਈ ਦੀ। ਤੇ ਬਾਕੀ ਸਾਰੇ ਜਾਨਵਰਾਂ ਦਾ ਕਰਵਾਉਣੇ ਆਗੇ ਤੁਹਾਨੂੰ ਸ਼ੌਂਕ ਆ। ਬਾਈ ਜਿਹੜੀ ਕਬੂਤਰੀ ਆਪਾਂ ਹੁਣ ਚੱਕੀ ਆ ਗੁਰਜੰਟ ਦੇ ਹੱਥ 'ਚ ਆ, ਪਹਿਲਾਂ ਤਾਂ ਆਪਾਂ ਤੁਹਾਨੂੰ ਕਬੂਤਰੀ ਦਾ ਸ਼ੌਂਕ ਕਰਵਾ ਦਿੰਦੇ ਆ ਜਮਾਂ ਨੇੜੇ ਕਰਕੇ। ਤੇ ਦੇਖੋ ਬਾਈ ਕਬੂਤਰੀ, ਇਹ ਆਪ ਤਾਂ ਬਾਜੀ ਛੱਡੀ ਨਹੀਂ, ਘਰੇ ਰੋਕ ਲਈ ਸੀ, ਇਹਦਾ ਭਰਾ ਛੱਡਿਆ ਸੀਗਾ। 206 ਕਬੂਤਰ ਉੱਡੇ ਸੀ ਤੇ 200 ਕਬੂਤਰ ਹਰਾਇਆ ਸੀ ਬਾਈ, 6ਵੇਂ ਨੰਬਰ ਤੇ ਹਾਰ ਗਿਆ ਸੀ ਕਬੂਤਰ। ਤੇ ਬਾਈ ਨੇ ਆਹ ਕਬੂਤਰੀ ਘਰੀ ਰੱਖੀ ਹੋਈ ਆ। ਤੇ ਬਾਕੀ ਕਰੋ ਕਬੂਤਰੀ ਦਾ ਸ਼ੌਂਕ ਤੇ ਨਸਲ ਦੇ ਬਾਰੇ ਤੁਹਾਨੂੰ ਆਪ ਨੂੰ ਪਤਾ ਲੱਗ ਜੂ ਵੀ ਕਿਹੜੀ ਨਸਲ ਚੋਂ ਇਹ। ਜੋ ਬਾਈ ਹੁਣ ਬਾਈ ਦੀ ਘਰ ਦੀ ਨਸਲ ਦਾ ਸ਼ੌਂਕ ਕਰਵਾਉਣੇ ਆ ਤੁਹਾਨੂੰ, ਬਾਈ ਦੀ ਘਰ ਦੀ ਨਸਲ ਆ ਆਪਦੀ, ਸ਼ਾਹ ਕੇ ਕਬੂਤਰ ਨੇ। ਤੇ ਬਾਕੀ ਪਹਿਲਾਂ ਤੁਹਾਨੂੰ ਮੈਂ ਕਬੂਤਰੀ ਚੈੱਕ ਕਰਵਾਉਣਾ। ਤੇ ਦੇਖੋ ਸ਼ਾਹ ਅੱਖੀ ਆ ਤੇ ਇਹਦੇ ਪੈਰ ਬੱਤਕ ਪੈਰੇ ਨੇ ਬਾਈ ਇਹ ਕਬੂਤਰ। ਤੇ ਪੈਰ ਚੈੱਕ ਕਰੋ ਕਬੂਤਰਾਂ ਦੇ। ਤੇ ਦੇਖੋ ਬਾਈ ਬਹੁਤ ਘੱਟ ਕਬੂਤਰ ਨੇਗੇ ਆਹ ਪੈਰਾਂ ਦੇ। ਤੇ ਬਾਈ ਕਹਿੰਦਾ ਗੁਰਜੰਟ ਵੀ ਇਹ ਘਰੇ ਤਾਂ ਬਹੁਤ ਘੱਟ ਉਡਾਨ ਦਿੰਦੇ ਨੇ, ਪਰ ਜਿੰਨੇ ਵੀ ਅੱਜ ਤੱਕ ਬਾਈ ਨੇ ਆਪਦੇ ਘਰੋਂ ਇਹਨਾਂ ਦੇ ਬੱਚੇ ਛੱਡੇ ਨੇ ਬਾਈ, ਕਦੇ ਕੋਈ ਹਾਰਿਆ ਨਹੀਂਗਾ ਅੱਜ ਤੱਕ, ਜਿੱਤ ਕੇ ਹੀ ਮੁੜੇ ਨੇ। ਤੇ ਵੱਡੀ ਕਬੂਤਰੀ ਆ, ਮੇਨ ਕਬੂਤਰੀ ਆ, ਸ਼ਾਹ ਅੱਖੀ ਆ। ਤੇ ਬਾਕੀ ਤੁਸੀਂ ਕਰ ਲਓ ਸ਼ੌਂਕ ਕਬੂਤਰੀ ਦਾ, ਬਹੁਤ ਸੋਹਣੀ ਆ ਕਬੂਤਰੀ ਵੀ। ਤੇ ਹੁਣ ਕਰਵਾਉਣੇ ਆ ਅਗਲੀ ਕਬੂਤਰੀ ਦਾ ਸ਼ੌਂਕ। ਕਰਵਾਉਣੇ ਆ ਤੁਹਾਨੂੰ ਬਾਈ ਕਾਕੇ ਵਾਲੇ ਕਬੂਤਰਾਂ ਦਾ ਸ਼ੌਂਕ। ਤੇ ਜਿਹੜੀ ਕਬੂਤਰੀ ਗੁਰਜੰਟ ਦੇ ਹੱਥ ਦੇ ਵਿੱਚ ਆ, ਚੀਨੀ ਜੀ ਕਬੂਤਰੀ ਆ, ਬਾਕੀ ਰੰਗ ਸੋਹਣਾ ਗਾ। ਤੇ ਆਹ ਕਬੂਤਰ ਵੀ ਕਾਕੇ ਵਾਲੇ ਕਬੂਤਰ ਕੱਢ ਲੈਂਦੇ ਨੇ, ਚਿੱਟੀਆਂ ਅੱਖਾਂ ਦੀ ਕਬੂਤਰੀ ਆ। ਤੇ ਬਾਕੀ ਦੇਖੋ ਤੁਸੀਂ ਕਬੂਤਰੀ, ਕਰੋ ਸ਼ੌਂਕ। ਜਿਹੜੇ ਆਪਾਂ ਨੂੰ ਬੰਦੇ ਕਹਿੰਦੇ ਹੁੰਦੇ ਨੇ ਬਾਈ ਕਾਕੇ ਵਾਲੇ ਕਬੂਤਰ ਆਹ ਨੇਗੇ ਅਸਲੀ ਕਬੂਤਰ। ਤੇ ਬਾਈ ਦੀ ਉਮਰ ਤਾਂ ਤੁਹਾਨੂੰ ਪਤਾ ਹੀ ਆ ਹੁਣ ਬਹੁਤ ਜ਼ਿਆਦਾ ਹੋ ਗਈ, ਤੇ ਪੁਰਾਣੇ ਕਬੂਤਰ ਸਾਂਭੇ ਹੋਏ ਨੇ ਬਾਈ ਨੇ। ਤੇ ਦੇਖੋ ਕਬੂਤਰੀ ਪਹਿਲਾਂ ਡੱਬੀ ਹੁੰਦੀ ਸੀ ਮੈਨੂੰ ਲੱਗਦਾ, ਤੇ ਹੁਣ ਰੰਗ ਬਦਲ ਕੇ ਚੀਨੀ ਜੀ ਬਣੀ ਬੈਠੀ ਹੈਗੀ। ਤੇ ਬਾਕੀ ਮੈਂ ਤੁਹਾਨੂੰ ਕੈਮਰਾ ਜਮਾਂ ਜ਼ੂਮ ਕਰਤਾ ਤੇ ਬਹੁਤ ਸੋਹਣਾ ਜਾਨਵਰ ਹੈ ਇਹ ਵੀ। ਹੁਣ ਬਾਈ ਆਪਾਂ ਸਾਰੀਆਂ ਕਬੂਤਰੀਆਂ ਅੰਦਰ ਕਰਤੀਆਂ, ਐਵੇਂ ਤਾਂ ਦੱਸਣ ਲੱਗੇ ਬਹੁਤ ਟਾਈਮ ਲੱਗ ਜੂ, ਕਿਉਂਕਿ ਬਾਈ ਤਾਂ ਬਹੁਤ ਪੁਰਾਣਾ ਖਿਲਾੜੀ ਆ। ਤੇ ਆਪਾਂ ਕੱਲੀ ਕੱਲੀ ਕਬੂਤਰੀ ਦੀ ਜੇ ਜਾਣਕਾਰੀ ਦੇਵਾਂਗੇ ਤਾਂ ਟਾਈਮ ਬਹੁਤ ਜ਼ਿਆਦਾ ਲੱਗ ਜੂ ਤੇ ਬਲੌਗ ਜ਼ਿਆਦਾ ਲੰਬਾ ਚੱਲ ਜੂਗਾ। ਤੇ ਬਾਕੀ ਤੁਸੀਂ ਅੰਦਰੋਂ ਚੈੱਕ ਕਰ ਲਓ, ਆਹ ਫਿਰਦੀਆਂ ਨੇ ਕਾਲੀਆਂ ਕੋਲਾਂ, ਰੱਤੇ, ਲਾਲ ਚੀਨੇ, ਕਾਲੇ ਚੀਨੇ, ਚਿੱਟੇ, ਖੱਟੀਆਂ ਅੱਖਾਂ ਦੇ, ਕਾਲੀਆਂ ਅੱਖਾਂ, ਸਾਰੀਆਂ ਨਸਲਾਂ ਨੇ ਬਾਈ ਦੇ ਕੋਲੇ। ਬਾਕੀ ਕੁਝ ਕਬੂਤਰੀਆਂ ਉੱਤੇ ਬੈਠੀਆਂ ਨੇ। ਤੇ ਕਰੋ ਬਾਈ ਸਾਰੀਆਂ ਕਬੂਤਰੀਆਂ ਦਾ ਸ਼ੌਂਕ ਆ। ਤੇ ਆਹ ਦੇਖੋ ਕਬੂਤਰੀ ਬੈਠੀ ਬਾਈ, ਇਹ ਰੰਗ ਨਹੀਂ ਲੱਗਿਆ ਹੋਇਆ, ਜਵਾਂਦਰੂ ਐਵੇਂ ਹੈਗੀ ਕਬੂਤਰੀ ਦਾ ਰੰਗ ਹੀ ਇਦਾਂ ਦਾ। ਤੇ ਬਾਕੀ ਉਹ ਸਾਹਮਣੇ ਜਿਹੜੀ ਕਬੂਤਰੀ ਦਾ ਸ਼ੌਂਕ ਕਰਵਾਇਆ ਸੀ ਉਹ ਬੈਠੀ ਆ ਕਾਕੇ ਵਾਲੀ। ਤੇ ਇੱਧਰ ਕਾਲੀਆਂ ਕੋਲਾਂ ਬੈਠੀਆਂ ਨੇਗੀਆਂ, ਬਹੁਤ ਬੰਦੇ ਮੰਗਦੇ ਹੁੰਦੇ ਨੇ ਆਪਣੇ ਤੋਂ ਬਈ ਜੇ ਹੈਗੇ ਨੇ ਕਾਲੇ ਕਬੂਤਰ। ਤੇ ਬਾਈ ਤਾਂ ਸੇਲ ਕਰਦੇ ਨਹੀਂ ਜਮਾਂ ਵੀ, ਤੇ ਬਾਈ ਨੇ ਸਾਂਭ ਸਾਂਭ ਰੱਖੇ ਹੋਏ ਨੇ ਮੇਰੇ ਭਰਾ ਸਾਰੇ ਕਬੂਤਰ। ਤੇ ਬਾਕੀ ਤੁਸੀਂ ਦੇਖੋ ਯਾਰ ਬਹੁਤ ਸੋਹਣੇ ਕਬੂਤਰ ਨੇਗੇ। ਤੇ ਹੁਣ ਚੱਲਦੇ ਆ ਆਪਾਂ ਅਗਲੇ ਖੁੱਡੇ ਦੇ ਵਿੱਚ ਤੇ ਜਿਹੜੇ ਕਬੂਤਰ ਨੇ ਬਾਈ ਦੇ ਉਹਨਾਂ ਦਾ ਕਰਵਾਉਣੇ ਆ ਸ਼ੌਂਕ। ਇੱਧਰ ਬਾਈ ਬਾਈ ਦੇ ਸਾਰੇ ਵੱਡੇ ਕਬੂਤਰ ਨੇਗੇ। ਤੇ ਬਾਹਰ ਯਾਰ ਇਹ ਡਰਦੇ ਬਹੁਤ ਨੇ ਕਿਉਂਕਿ ਬਾਈ ਤਾਂ ਘੱਟ ਫੜਦਾ ਕਬੂਤਰ। ਤੇ ਬਾਕੀ ਤੁਸੀਂ ਫੱਟੀਆਂ ਤੇ ਬੈਠਿਆਂ ਦਾ ਸ਼ੌਂਕ ਕਰ ਲਓ। ਤੇ ਆਹ ਬੈਠੇ ਨੇ ਸਾਰੇ ਕਬੂਤਰ, ਕੱਲੇ ਕੱਲੇ ਕਬੂਤਰ ਦਾ ਕਰੋ ਸ਼ੌਂਕ। ਆਹ ਲਾਲ ਰੱਤਾ ਬੈਠਾ, ਫਿੱਕਾ ਰੱਤਾ ਗਾ। ਇੱਧਰ ਲਾਲ ਚੀਨਾ ਕਬੂਤਰ ਬੈਠਾ ਗਾ।
ਇੱਧਰ ਵੀ ਬਾਈ ਇੱਕ ਜਮਾ ਕੋਲ ਬੈਠੀ ਹੈ ਕਾਲੀ ਕਬੂਤਰ ਹੈ ਇਹ ਵੀ, ਤੇ ਆਹ ਖੱਟੀਆਂ ਅੱਖਾਂ ਦਾ ਕਬੂਤਰ ਬੈਠਾ। ਬਾਕੀ ਯਾਰ ਕਬੂਤਰਾਂ ਦੀ ਉਮਰ ਵੀ ਬਹੁਤ ਜ਼ਿਆਦਾ ਹੋ ਰਹੀ ਹੈ ਵਿੱਚ, ਕਈ ਕਬੂਤਰਾਂ ਦੀ ਉਮਰ ਤਾਂ ਬਹੁਤ ਜ਼ਿਆਦਾ ਹੋ ਰਹੀ ਹੈ, ਪਤਾ ਹੀ ਲੱਗਦਾ ਆਪਾਂ ਨੂੰ। ਤੇ ਆਹ ਦੇਖੋ ਬਾਕੀ ਆਹ ਕਬੂਤਰ ਥੱਲੇ ਬੈਠੇ ਨੇ ਤੇ ਉਧਰ ਵੀ ਬਾਈ ਦੇ ਖੁੱਡੇ ਨੇ, ਆਪਾਂ ਉਧਰ ਵੀ ਚੱਲਦੇ ਆਂ। ਨਾਲੇ 2026 ਦੇ ਜਿਹੜੇ ਬਾਈ ਨੇ ਥੋੜੇ ਬਹੁਤੇ ਬੱਚੇ ਕਢਵਾਏ ਹੋਏ ਨੇ, ਉਹਨਾਂ ਦਾ ਕਰਵਾਉਣੇ ਆ ਤੁਹਾਨੂੰ ਸ਼ੌਕ। ਇੱਧਰ ਬਾਈ ਨੇ ਲਾਈਆਂ ਹੋਈਆਂ ਨੇ ਨੈੱਟ ਦੇ ਵਿੱਚ ਛਤਰੀਆਂ, ਤੇ ਛਤਰੀਆਂ ਤੇ ਬੈਠੇ ਨੇ 2026 ਦੇ ਬੱਚੇ। ਇੱਕ ਛਤਰੀ ਲਾਈ ਹੋਈ ਆ ਇੱਧਰ, ਤੇ ਇਹ ਸਾਰੇ ਨਵੇਂ ਬੱਚੇ ਨੇ ਜਿਹੜੇ 2026 ਦੇ ਵਿੱਚ ਬਾਜ਼ੀਆਂ ਛੱਡਣੇ ਨੇ। ਤੇ ਹੁਣ ਬਾਈ ਨੇ ਦੋ ਕਬੂਤਰ ਉੱਧਰ ਫੜੇ ਹੋਏ ਨੇ, ਆਪਾਂ ਚੱਲਦੇ ਆਂ ਗੋਪੀ ਤੇ ਬਾਈ ਦੇ ਕੋਲੇ ਤੇ ਜਾ ਕੇ ਕਰਵਾਉਣੇ ਆ ਉਹ ਕਬੂਤਰਾਂ ਦਾ ਸ਼ੌਂਕ ਆ। ਫਿਰ ਉਧਰ ਇੱਕ ਖੁੱਡਾ, ਇੱਕ ਖੁੱਡਾ ਇੱਧਰ ਆ ਤੇ ਇੱਕ ਖੁੱਡਾ ਇੱਧਰ ਆ ਬਾਈ। ਇਹਨਾਂ 'ਚ ਵੀ ਸਾਰਿਆਂ 'ਚ ਕਬੂਤਰ ਕਬੂਤਰੀਆਂ ਨੇ ਤੇ ਕੱਲੇ ਕੱਲੇ ਖੁੱਡੇ ਦਾ ਵੀ ਕਰਵਾਉਣੇ ਹੈਗੇ ਸ਼ੌਂਕ ਆ। ਆਜੋ ਪਹਿਲਾਂ ਮਿਲਦੇ ਆ ਗੋਪੀ ਤੇ ਬਾਈ ਨੂੰ ਤੇ ਕਰੀਏ ਉਹ ਕਬੂਤਰਾਂ ਦੇ ਬਾਰੇ ਪਤਾ ਵੀ ਕਿਹੜੇ ਕਬੂਤਰ ਨੇ ਤੇ ਕਿਹੜੀ ਨਸਲ ਚੋਂ ਨੇ। ਆਹ ਕਬੂਤਰ ਹੈਗੇ ਨੇ ਬਾਈ ਕਾਕੇ ਵਾਲੇ ਡੱਬੇ, ਤੇ ਆਹ ਜਿਹੜਾ ਗੋਪੀ ਦੇ ਹੱਥ ਦੇ ਵਿੱਚ ਕਬੂਤਰ ਆ, ਇਹ ਹੈਗਾ ਮੇਨ ਕਬੂਤਰ, ਵੱਡਾ ਕਬੂਤਰ ਆ। ਤੇ ਬਾਈ ਦੇ ਹੱਥ ਦੇ ਵਿੱਚ ਜਿਹੜੀ ਹੈਗੀ ਆ ਉਹ ਹੈਗੀ ਆ ਆਹ ਸੀਜ਼ਨ ਦੀ ਪੱਠੀ, ਬਾਈ ਨੇ 2026 ਦੇ ਵਿੱਚ ਬਾਜੀ ਛੱਡਣੀ ਹੈਗੀ। ਉੱਤੋਂ ਬਾਈ ਡੱਬੀ ਹੈ ਇਹ ਤੇ ਥੱਲੋਂ ਸਾਰੀ ਚਿੱਟੀ ਹੈਗੀ, ਉੱਤੇ ਡੱਬ ਆ ਇਹਦੇ ਬਸ ਕੱਲਾ। ਤੇ ਤੁਹਾਨੂੰ ਦਿਖਾ ਦਾਂ ਮੈਂ, ਆਹ ਦੇਖੋ ਬਾਈ ਐਵੇਂ ਡੱਬੀ ਹੈਗੀ ਤੇ ਬਾਕੀ ਥੱਲੋਂ ਸਾਰੀ ਕਬੂਤਰੀ ਚਿੱਟੀ ਹੈ। ਇਹ ਜਿਹੜੇ ਕਾਕੇ ਵਾਲੇ ਕਬੂਤਰ ਨੇ ਡੱਬੇ, ਤੇ ਆਹ ਕਬੂਤਰ ਨੇ ਬਾਈ ਲੋਕ ਆਪਾਂ ਨੂੰ ਪੁੱਛਦੇ ਨੇ, ਤੇ ਅੱਜ ਕਰੋ ਚੈੱਕ ਤੁਸੀਂ, ਦਿਖਾਤੇ ਤੁਹਾਨੂੰ ਕਾਕੇ ਵਾਲੇ ਕਬੂਤਰ। ਤੇ ਆਹ ਹੈਗਾ ਗੋਪੀ ਦੇ ਹੱਥ ਦੇ ਵਿੱਚ ਵੱਡਾ ਕਬੂਤਰ ਮੇਨ, ਇੱਕ ਅੱਖ ਖੱਟੀ ਆ ਤੇ ਦੂਸਰੀ ਕਾਲੀ ਆ ਬਾਈ, ਵੱਡਾ ਕਬੂਤਰ ਆ। ਤੇ ਪੱਲੇ ਦਿਖਾ ਦਨੇ ਆ ਇਹਦੇ, ਦੇਖੋ ਬਾਈ ਪੱਲੇ, ਮੇਨ ਕਬੂਤਰ ਆ ਬਾਈ ਦਾ ਵੱਡਾ। ਤੇ ਪੈਰ ਚੈੱਕ ਕਰੋ ਤੁਸੀਂ ਕਬੂਤਰ ਦੇ, ਜਮਾਂ ਨਾਭੀ ਪੈਰਾਂ ਦਾ। ਤੇ ਬਾਕੀ ਹੁਣ ਕਰਵਾਉਣੇ ਆ ਹੋਰ ਜਾਨਵਰਾਂ ਦਾ ਸ਼ੌਕ। ਹੁਣ ਚੈੱਕ ਕਰੋ ਬਾਈ ਕਬੂਤਰੀ ਜਿਹੜੀ ਉਹ ਕਬੂਤਰ ਦੀ ਕਬੂਤਰੀ ਆ ਡੱਬੀ, ਇਹ ਵੀ ਕਾਕੇ ਵਾਲੀ ਆ। ਤੇ ਆ ਵੀ ਕਰੋ ਤੁਸੀਂ ਚੈੱਕ, ਚਿੱਟੀ ਅੱਖ ਆ ਤੇ ਇੱਧਰ ਕਾਲੀ ਅੱਖ ਆ। ਕਬੂਤਰ ਸੀ ਜਿਹੜਾ ਉਹ ਖੱਟੀ ਤੇ ਕਾਲੀ ਅੱਖ ਦਾ ਸੀ, ਕਬੂਤਰੀ ਹੈਗੀ ਆ ਚਿੱਟੀ ਤੇ ਕਾਲੀ ਅੱਖ ਦੀ। ਤੇ ਬਾਕੀ ਪੱਲਾ ਗੋਪੀ ਨੇ ਖੋਲਤਾ ਤੇ ਤੁਸੀਂ ਦੇਖ ਲਓ ਹੁਣ ਕਬੂਤਰੀ। ਇਹ ਨੇਗੇ ਮੇਨ ਕਬੂਤਰ ਕਾਕੇ ਵਾਲੇ, ਤੇ ਪੈਰ ਇਹਦੇ ਵੀ ਬਾਈ ਸੇਮ ਨੇਗੇ ਕਬੂਤਰ ਵਰਗੇ, ਕਬੂਤਰ ਦੇ ਜ਼ਿਆਦੇ ਨਾਭੀ ਸੀ, ਇਹਦੇ ਥੋੜੇ ਘੱਟ ਨੇਗੇ। ਬਾਕੀ ਬਹੁਤ ਸੋਹਣੀ ਕਬੂਤਰੀ ਆ ਵੀ, ਤੇ ਜਮਾਂ ਨੇੜੇ ਕਰਕੇ ਕੈਮਰਾ ਆ ਵੀ ਦਿਖਾਤੀ ਤੁਹਾਨੂੰ। ਤੇ ਇੱਧਰ ਬਾਈ ਦੇ ਹੱਥ ਦੇ ਵਿੱਚ ਹੈਗੀ ਆ ਪੱਠੀ, ਇਹਦਾ ਕਰ ਲਓ ਮਿੱਤਰੋ ਸ਼ੌਂਕ। ਆ ਜਾਓ ਬਾਈ ਹੁਣ ਤੁਹਾਨੂੰ ਚੈੱਕ ਕਰਵਾਉਣੇ ਆ ਆਪਾਂ ਭਾਈ ਰੂਪੇ ਵਾਲੇ ਸਰਪੰਚ ਦੇ ਕਬੂਤਰ ਆ। ਬਹੁਤ ਮਸ਼ਹੂਰ ਕਬੂਤਰ ਹੋਏ ਨੇ ਉਹ ਵੀ, ਤੇ ਹੁਣ ਤਾਂ ਮੈਨੂੰ ਲੱਗਦਾ ਟਾਵੇਂ ਟਾਵੇਂ ਕਬੂਤਰ ਨੇ ਕਿਸੇ ਬੰਦੇ ਦੇ ਕੋਲੇ। ਤੇ ਅੱਜ ਤੁਹਾਨੂੰ ਦਿਖਾਉਣੇ ਆ ਭਾਈ ਰੂਪੇ ਵਾਲੇ ਕਬੂਤਰ ਆ। ਤੇ ਕੈਮਰਾ ਦੇਖੋ ਕਰਤਾ ਜ਼ੂਮ, ਤੇ ਕਬੂਤਰ ਦੇਖੋ ਬਾਈ, ਉਮਰ ਵੀ ਕਬੂਤਰ ਦੀ ਪਤਾ ਲੱਗਦੀ ਹੈ ਵੀ ਖਾਸੀ ਹੋ ਗਈ, ਹਜੇ ਵੀ ਬੱਚੇ ਕੱਢਦਾ ਹੈਗਾ ਕਬੂਤਰ। ਤੇ ਬਾਕੀ ਖੋਲਤਾ ਇਹਦਾ ਪੱਲਾ, ਤੇ ਬਹੁਤ ਸੋਹਣਾ ਕਬੂਤਰ ਹੈ ਇਹ ਵੀ ਬਾਈ। ਤੇ ਕਰੋ ਚੈੱਕ, ਜਿੰਨੇ ਵੀ ਆਪਾਂ ਤੁਹਾਨੂੰ ਕਬੂਤਰ ਅੱਜ ਦਿਖਾਏ ਨੇ ਬਾਈ ਵੀਡੀਓ ਦੇ ਵਿੱਚ ਸਾਰੇ ਪੁਰਾਣੇ ਨੇ A to Z।
ਤੇ ਪੁਰਾਣੀਆਂ ਪੁਰਾਣੀਆਂ ਨਸਲਾਂ ਰੱਖੀਆਂ ਹੋਈਆਂ ਨੇਗੀਆਂ, ਸਾਰੇ ਪੁਰਾਣੇ ਕਬੂਤਰ ਨੇ। ਹੁਣ ਚੱਲਦੇ ਆਪਾਂ ਖੁੱਡਿਆਂ ਦੇ ਵਿੱਚ ਤੇ ਖੁੱਡਿਆਂ ਦੇ ਵਿੱਚ ਇੱਕ ਵਾਰੀ ਕੈਮਰਾ ਘੁਮਾ ਕੇ ਅੰਦਰੋਂ ਕਰਵਾ ਦਿੰਦੇ ਆ ਸ਼ੌਂਕ ਸਾਰੇ ਜਾਨਵਰਾਂ ਦਾ। ਲਓ ਬਾਈ, ਕਰੋ ਕੱਲੇ ਕੱਲੇ ਕਬੂਤਰ ਦਾ ਸ਼ੌਂਕ। ਇੱਕ ਕਬੂਤਰੀ ਨੇ ਇੱਧਰ ਆਂਡੇ ਰੱਖ ਰੱਖੇ ਨੇ, ਪਤਾ ਨਹੀਂ ਬੱਚੇ ਕੱਢ ਰੱਖੇ ਨੇ, ਆਂਡੇ ਰੱਖੇ ਹੋਏ ਨੇ ਬਾਈ। ਸ਼ਾਹ ਅੱਖੀ ਕਬੂਤਰੀ ਆ, ਆਂਡਿਆਂ ਤੇ ਬੈਠੀ ਆ ਤੇ ਬਾਕੀ ਬੈਠੇ ਨੇ ਸਾਰੇ ਕਬੂਤਰ ਲਾਈਨ ਦੇ ਵਿੱਚ। ਆਹ ਡੱਬੇ ਕਬੂਤਰ ਦਾ ਤੁਹਾਨੂੰ ਕਰਵਾਤਾ ਸੀ ਸ਼ੌਂਕ ਤੇ ਬਾਕੀ ਕਬੂਤਰਾਂ ਨੇ ਬੱਚੇ ਵੀ ਕੱਢੇ ਹੋਏ ਨੇ, ਆਂਡੇ ਵੀ ਰੱਖੇ ਹੋਏ ਨੇ ਬਾਈ ਨੇ, ਜੋੜੀਆਂ ਹਜੇ ਲਾਈਆਂ ਹੋਈਆਂ ਨੇ। ਇੱਕ ਕਬੂਤਰੀ ਇੱਧਰ ਬੈਠੀ ਆ, ਆਹ ਵੀ ਬਹੁਤ ਸੋਹਣੀ ਹੈ ਯਾਰ ਕਬੂਤਰੀ। ਤੇ ਬਾਕੀ ਜਾਨਵਰ ਬੈਠੇ ਨੇ ਥੱਲੇ, ਕਾਲੇ ਚੀਨੇ, ਲਾਲ ਚੀਨੇ, ਬਾਈ ਸਾਰੇ ਭਾਂਤ ਦੇ ਕਬੂਤਰ ਅੱਜ ਦੇਖਣ ਨੂੰ ਮਿਲੇ ਨੇ ਆਪਾਂ ਨੂੰ। ਤੇ ਕਰ ਲਓ ਮਿੱਤਰੋ ਸ਼ੌਂਕ ਸਾਰੇ ਕਬੂਤਰਾਂ ਦਾ। ਬੱਚੇ ਕੱਢੇ ਹੋਏ ਨੇ, ਉਧਰ ਇੱਕ ਡੱਬਾ ਲਾਲ ਡੱਬਾ ਬੱਚਾ ਕੱਢਿਆ ਹੋਇਆ ਤੇ ਇੱਕ ਹੈਗਾ ਚਿੱਟਾ ਬਾਈ। ਤੇ ਬਹੁਤ ਸੋਹਣੇ ਜਾਨਵਰ ਨੇ ਯਾਰ। ਚੱਲਦੇ ਆ ਅਗਲੇ ਖੁੱਡੇ ਦੇ ਵਿੱਚ ਤੇ ਕਰਵਾਉਣੇ ਆ ਉਧਰ ਜਾਨਵਰਾਂ ਦਾ ਸ਼ੌਂਕ। ਇੱਕ ਖੁੱਡਾ ਇੱਧਰ ਆ ਬਾਈ ਦਾ ਤੇ ਇਹਦੇ ਵਿੱਚ ਤਾਂ ਮੈਨੂੰ ਲੱਗਦਾ ਮੇਨ ਜੀਆਂ ਜੋੜੀਆਂ ਲਾਈਆਂ ਨੇ ਬਾਈ, ਥੋੜੇ ਜਿਹੇ ਜੋੜੇ ਛੱਡੇ ਹੋਏ ਨੇ। ਇੱਕ ਬਾਈ ਨੇ ਸਪੈਸ਼ਲ ਜਾਲ ਜਾ ਰੱਖ ਰੱਖਿਆ ਵਿੱਚ ਤੇ ਆਹ ਕਬੂਤਰ ਬਾਈ ਦਾ ਸਪੈਸ਼ਲੀ ਹੋਣਾ ਜਿਹੜੇ ਨੂੰ ਪੂਰੀ ਫੈਸਿਲਿਟੀ ਦੇ ਕੇ ਅਲੱਗ ਜਾਲ ਦਿੱਤਾ ਹੋਇਆ। ਤੇ ਬਾਕੀ ਬੈਠਾ ਇਹ ਆਪਦੇ ਆਂਡਿਆਂ ਤੇ। ਤੇ ਕਰੋ ਸ਼ੌਂਕ। ਇੱਕ ਇੱਧਰ ਕੱਢਿਆ ਹੋਇਆ ਕਾਲਾ ਚੀਨਾ ਜਾਂ ਬੱਚਾ, ਇੱਕ ਆਂਡਾ ਖਰਾਬ ਹੋ ਰਿਹਾ ਹੈਗਾ ਤੇ ਬਾਕੀ ਬੈਠੇ ਨੇ ਇੱਧਰ। ਆ ਬੈਠੀ ਆ ਬਾਈ ਭੂਰੀ ਕਬੂਤਰੀ ਤੇ ਦੇਖੋ ਕਿਵੇਂ ਦਾ ਰੰਗ ਆ, ਬਹੁਤ ਸੋਹਣਾ ਰੰਗ ਆ। ਤੇ ਆ ਬੈਠੀ ਆ ਸ਼ਾਹ ਅੱਖੀ ਲਾਲ ਚੀਨਾ ਕਬੂਤਰ, ਜਿਹੜੇ ਧੰਨੇ ਵਾਲੇ ਕਬੂਤਰ ਨੇ ਬਾਈ। ਤੇ ਇੱਧਰ ਬੈਠੇ ਨੇ ਕਬੂਤਰ, ਆ ਬੱਚਾ ਹੈਗਾ ਛੋਟਾ, ਉੱਧਰ ਬੈਠੇ ਨੇ ਕਬੂਤਰ। ਇੱਧਰ ਵੀ ਬਾਈ ਆਂਡਿਆਂ ਤੇ ਬੈਠੀ ਆ ਮਦੀਨ ਤੇ ਦੋ ਕਬੂਤਰ ਬੈਠੇ ਨੇ ਇੱਧਰ, ਸ਼ਾਹ ਅੱਖੀ ਤੇ ਚਿੱਟੀਆਂ ਅੱਖਾਂ ਦਾ ਕਬੂਤਰ, ਉਹ ਖੱਟੀਆਂ ਅੱਖਾਂ ਦੀ ਕਬੂਤਰੀ ਬੈਠੀ ਆ, ਇੱਕ ਬੱਚਾ ਨਿਕਲਿਆ ਹੋਇਆ ਇੱਧਰ। ਚੱਲਦੇ ਆ ਅਗਲੇ ਖੁੱਡੇ 'ਚ। ਲੋ ਬਈ, ਇੱਧਰ ਹੈਗਾ ਬਾਈ ਦਾ ਲਾਸਟ ਖੁੱਡਾ ਤੇ ਇੱਧਰ ਦਿਖਾਉਣੇ ਆ ਤੁਹਾਨੂੰ। ਇੱਧਰ ਲਾ ਰੱਖਿਆ ਬਾਈ ਨੇ ਕਾਲੇ ਨਾਗਾਂ ਦੀ ਜੋੜੀ ਤੇ ਕਾਲੇ ਨਾਗੀ ਬੱਚੇ ਕੱਢੇ ਹੋਏ ਨੇ ਤੇ ਇੱਕ ਕਬੂਤਰ ਇੱਧਰ ਬੈਠਾ ਬਾਈ, ਇਹ ਵੀ ਬਹੁਤ ਸੋਹਣਾ ਕਬੂਤਰ ਆ। ਤੇ ਬਾਕੀ ਬੈਠੇ ਨੇ ਇੱਧਰ। ਤੇ ਦੇਖਿਓ ਅੱਜ, ਦੱਸਿਓ ਬਾਈ ਤੁਹਾਨੂੰ ਆਹ ਜਾਨਵਰ ਕਿਵੇਂ ਲੱਗੇ। ਬਹੁਤ ਘੱਟ ਲੋਕਾਂ ਕੋਲੇ ਹੋਣੇ, ਅੱਜ ਕੱਲ ਤਾਂ ਨਵੇਂ ਚੱਲ ਪਏ, ਕੋਈ ਕਹਿ ਦਿੰਦਾ ਰਾਜਨ ਵਾਲੇ, ਕੋਈ ਕਹਿ ਦਿੰਦਾ ਪੁੰਨੂ ਵਾਲੇ, ਕੋਈ ਕਹਿ ਦਿੰਦਾ ਧੰਨੇ ਵਾਲੇ, ਪਰ ਬਾਈ ਅਸਲ ਤੁਹਾਨੂੰ ਅੱਜ ਕਬੂਤਰ ਦਿਖਾਏ ਨੇ ਤੇ ਕਰੋ ਸ਼ੌਂਕ ਤੁਸੀਂ ਤੇ ਦੱਸਿਓ ਆਪਾਂ ਨੂੰ ਤੁਹਾਨੂੰ ਕਿਵੇਂ ਲੱਗੇ। ਬਾਕੀ ਇੱਧਰ ਬੈਠੇ ਨੇ ਕਬੂਤਰ ਤੇ ਦੇਖੋ ਬਾਈ, ਦੱਸਦੀਆਂ ਨੇ ਬੈਠੀਆਂ ਨਸਲਾਂ, ਇਹ ਹੁੰਦੀਆਂ ਨੇ ਅਸਲ ਨਸਲਾਂ। ਤੇ ਬਾਈ ਦੇ ਖੁੱਡੇ ਵੀ ਪੁਰਾਣੇ ਨੇ, ਕੱਚੇ ਰੱਖੇ ਹੋਏ ਨੇ ਕਿਉਂਕਿ ਬਾਈ ਪੁਰਾਣੇ ਟਾਈਮ ਦੇ ਨੇ, ਨਵੇਂ ਖੁੱਡੇ ਬਾਈ ਨੇ ਪਾਏ ਨਹੀਂ। ਇੱਕ ਕਬੂਤਰ ਬੈਠਾ ਆਪਣੇ ਪੈਰਾਂ 'ਚ ਇੱਧਰ ਬਾਈ ਤੇ ਆਹ ਕਬੂਤਰ ਦਾ ਕਰ ਲੋ ਸ਼ੌਂਕ। ਚੱਲ ਦਿਆਂਗੇ ਬਾਹਰ, ਆਜੋ। ਜੋ ਬਾਈ ਹੁਣ ਜਾਂਦੇ ਜਾਂਦੇ ਤੁਹਾਨੂੰ ਲਾਸਟ ਕਬੂਤਰ ਦਿਖਾਉਣੇ ਹੈਗੇ ਆਪਾਂ ਬਾਈ ਦੇ ਕਾਲ ਸਿਰੇ, ਜਿਹੜੀ ਉਧਰ ਕਬੂਤਰੀ ਦਿਖਾਈ ਸੀ ਆਪਾਂ ਪੱਠੀ, ਆਹ ਕਬੂਤਰਾਂ ਦਾ ਬਲੱਡ ਆ ਸਾਰਾ ਬਾਈ ਦਾ ਮੇਨ ਕਬੂਤਰ ਆ, ਆਪਣੇ ਕਹਿਣ ਤੇ ਬਾਈ ਨੇ ਦਿਖਾਇਆ। ਤੇ ਕਰ ਲੋ ਸ਼ੌਂਕ, ਕਾਲ ਸਿਰੇ ਕਬੂਤਰ ਨੇ ਜਿਹੜੇ ਬਾਈ ਦੇ ਇਹ ਨੇ। ਤੇ ਬਾਈ ਜਿੰਨੇ ਵੀ ਛੱਡੇ ਨੇ ਬਾਈ ਨੇ ਅੱਜ ਤੱਕ, ਕਦੇ ਯਾਰ ਇਹਨਾਂ ਨੇ ਹਾਰ ਨਹੀਂ ਮੰਨੀ, ਜਿੱਤ ਕੇ ਹੀ ਘਰੇ ਮੁੜੇ ਨੇ। ਤੇ ਬਾਕੀ ਤੁਹਾਨੂੰ ਕੈਮਰਾ ਜ਼ੂਮ ਕਰਕੇ ਮੈਂ ਕਬੂਤਰ ਦਾ ਸ਼ੌਂਕ ਕਰਵਾਉਣਾਗਾ। ਤੇ ਦੇਖੋ ਬਾਈ ਕਬੂਤਰ ਆਹ ਹੁੰਦੀਆਂ ਨੇ ਅਸਲ ਨਸਲਾਂ।
ਤੇ ਨਸਲੀ ਕਬੂਤਰ ਨੇ। ਤੇ ਆਹ ਦੇਖੋ ਬਾਈ, ਜਮਾ ਕੈਮਰਾ ਜ਼ੂਮ ਕਰਤਾ ਤੇ ਬਹੁਤ ਸੋਹਣਾ ਕਬੂਤਰ ਆ। ਤੇ ਇੱਕ ਹੈਗਾ ਗੋਪੀ ਦੇ ਹੱਥ ਦੇ ਵਿੱਚ ਕਬੂਤਰ, ਇਹਦੀ ਹਿਸਟਰੀ ਆਪਾਂ ਨੂੰ ਪਤਾ ਨਹੀਂ, ਬਾਕੀ ਤੁਸੀਂ ਇਹਦਾ ਸ਼ੌਂਕ ਕਰ ਸਕਦੇ ਹੋ। ਚਿੱਟੀਆਂ ਅੱਖਾਂ ਦਾ ਕਬੂਤਰ ਹੈ ਇਹ ਵੀ ਬਈ, ਟਾਂਕਾਂ ਪੈਂਦੀਆਂ ਨੇ ਦੀਵਿਆਂ ਵਾਲੀਆਂ। ਤੇ ਬਾਕੀ ਪੱਲਾ ਦਿਖਾਤਾ ਤੁਹਾਨੂੰ ਗੋਪੀ ਨੇ। ਆ ਸੀਗੇ ਬਾਈ ਦੇ ਕਬੂਤਰ। ਤੇ ਬਾਕੀ ਹੁਣ ਬਹੁਤ ਕਬੂਤਰ ਬੈਠੇ ਨੇ ਬਾਈ ਦੇ ਕੋਲੇ ਪੁਰਾਣੇ ਪੁਰਾਣੇ ਯਾਰ, ਕੱਲੇ ਕੱਲੇ ਬਾਰੇ ਤਾਂ ਆਪਾਂ ਹਿਸਟਰੀ ਪਤਾ ਕਰ ਨਹੀਂ ਸਕਦੇ ਕਿਉਂਕਿ ਟਾਈਮ ਬਹੁਤ ਜ਼ਿਆਦਾ ਲੱਗ ਜੂ। ਤੇ ਬਾਕੀ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਆਪਦੀ ਜ਼ਰੂਰ ਰਾਏ ਦਿਓ ਹਨਾ, ਤੁਹਾਨੂੰ ਕਿਵੇਂ ਲੱਗੇ ਨੇ ਜਾਨਵਰ ਸਾਰੇ ਬਾਈ ਦੇ। ਤੇ ਬਾਈ ਇੱਕ ਕਬੂਤਰ ਦਾ ਹੋਰ ਸ਼ੌਂਕ ਕਰਵਾਉਣੇ ਆ, ਇਹਦੀ ਭੈਣ ਨੇ ਸੋਨੇ ਦੀ ਮੁੰਦੀ ਜਿੱਤੀ ਸੀਗੀ ਪਿੰਡ ਸਾਹਨੇਵਾਲ ਤੋਂ। ਤੇ ਬਾਕੀ ਤੁਹਾਨੂੰ ਪਹਿਲਾਂ ਕਬੂਤਰ ਦਾ ਸ਼ੌਂਕ ਕਰਵਾਉਣੇ ਆ। ਖੱਟੀਆਂ ਅੱਖਾਂ ਦਾ ਕਬੂਤਰ ਆ, ਲਾਲ ਚੀਨਾ। ਤੇ ਦੇਖੋ ਬਾਈ ਕਬੂਤਰ ਆ, ਉਮਰ ਵੀ ਖਾਸੀ ਲੱਗਦੀ ਆ ਕਬੂਤਰ ਦੀ ਆਪਾਂ ਨੂੰ। ਤੇ ਬਾਕੀ ਪੱਲਾ ਚੈੱਕ ਕਰੋ, ਇਹਦੀ ਸਕੀ ਭੈਣ ਨੇ ਪਿੰਡ ਸਾਹਨੇਵਾਲ ਤੋਂ ਸੋਨੇ ਦੀ ਮੁੰਦੀ ਜਿੱਤੀ ਸੀ। ਦੂਸਰ ਪੈ ਗਈ ਸੀ ਬਈ ਪਹਿਲੇ ਦਿਨ, ਤੇ ਦੂਸਰੇ ਦਿਨ ਨੂੰ ਨਾ 2:30 ਵਜੇ ਨੂੰ ਜਮਾ ਕੱਲੀ ਰਹਿ ਗਈ ਸੀ। 165 ਕਬੂਤਰਾਂ ਦੇ ਵਿੱਚੋਂ ਸੋਨੇ ਦੀ ਮੁੰਦੀ ਜਿੱਤੀ ਸੀ ਕਬੂਤਰੀ ਨੇ।
ਆ ਇਹਦੀ ਆ ਭੈਣ
ਇੱਕ ਕਬੂਤਰੀ ਇੱਧਰ ਬਾਈ ਹੋਰ ਲੈ ਕੇ ਆਏ ਨੇ ਤੇ ਇਹਦੀ ਸਕੀ ਭੈਣ ਆ ਬਾਈ, ਆਹ ਬਾਈ ਨੇ ਘਰੇ ਰੋਕੀ ਹੋਈ ਆ। ਇਹ ਕਾਲੀ ਚੀਨੀ ਹੈਗੀ। ਤੇ ਬਾਕੀ ਤੁਹਾਨੂੰ ਕੈਮਰਾ ਜ਼ੂਮ ਕਰਕੇ ਦਿਖਾ ਦਾਂ। ਤੇ ਬਾਈ ਦੇ ਯਾਰ ਕਬੂਤਰ ਬਹੁਤ ਸਾਹਣ ਨੇ, ਸਾਰੇ ਜਿੱਤੇ ਹੋਏ ਨੇਗੇ। ਤੇ ਬਾਕੀ ਕੱਲੇ ਕੱਲੇ ਜਾਨਵਰ ਦਾ ਆਪਾਂ ਤੁਹਾਨੂੰ ਸ਼ੌਂਕ ਕਰਵਾਤਾ। ਤੇ ਦੇਖੋ ਬਾਈ, ਇੱਕ ਪੂਛ ਦੇ ਵਿੱਚ ਫੰਗ ਕਾਲਾ ਗਾ ਤੇ ਕਾਲਸਰੀ ਕਬੂਤਰੀ ਹੈਗੀ। ਤੇ ਜਿਨ੍ਹਾਂ ਨੂੰ ਲੋਕ ਕਹਿ ਦਿੰਦੇ ਨੇ ਪੁੰਨੂ ਵਾਲੇ ਦੇਖ ਕੇ, ਬਾਕੀ ਆਪਾਂ ਨੂੰ ਨਸਲ ਦੇ ਬਾਰੇ ਤਾਂ ਪਤਾ ਨਹੀਂ, ਤੁਹਾਨੂੰ ਕਰਵਾਤਾ ਸ਼ੌਂਕ ਆ। ਤੇ ਬਾਕੀ ਤੁਸੀਂ ਦੇਖ ਲਿਓ ਵੀ ਤੁਹਾਨੂੰ ਕਿਹੜੇ ਕਬੂਤਰ ਲੱਗਦੇ ਨੇ ਇਹ। ਆਜੋ ਬਾਈ, ਨਾਲੇ ਤਾਂ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਆਪਾਂ ਹੋਰ ਕਰਵਾਉਣੇ ਆ। ਤੇ ਇੱਧਰ ਬਾਈ ਦੇ ਬੇਟਾ ਜੀ ਆਏ ਨੇਗੇ, ਵੱਡੇ ਸਾਹਿਬਜ਼ਾਦੇ ਨੇ ਬਾਈ ਦੇ ਇਹ। ਤੇ ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਚਾਲ ਨੇ, ਠੀਕ ਹੋ ਜੀ? ਤੇ ਬਾਈ ਦੀ ਕਬੂਤਰਬਾਜ਼ੀ ਦੇ ਵਿੱਚ ਬਾਈ ਪੂਰੀ ਮਦਦ ਕਰਦੇ ਨੇ ਬਾਈ। ਤੇ ਨਾਲੇ ਤੁਹਾਨੂੰ ਦਿਖਾਉਣੇ ਆ ਖੋਟੇ ਵਾਲੇ ਕਬੂਤਰ। ਅੱਜ ਕੱਲ ਤਾਂ ਖੋਟੇ ਵਾਲੇ ਕਬੂਤਰ ਨਸਲਾਂ ਖਤਮ ਹੋ ਗਈਆਂ, ਪਰ ਬਾਈ ਦੇ ਕੋਲੇ ਅੱਜ ਵੀ ਬੈਠੇ ਨੇ ਬਾਈ ਖੋਟੇ ਵਾਲੇ ਕਬੂਤਰ। ਤੇ ਉਧਰ ਬਾਈ ਦੇ ਹੱਥ ਦੇ ਵਿੱਚ ਇੱਕ ਕਾਲਾ ਬੱਚਾ ਹੈਗਾ ਤੇ ਇਹ ਜਰਨੈਲ ਵਾਲੇ ਕਬੂਤਰ ਨੇ। ਤੇ ਆਪਾਂ ਚੱਲਦੇ ਆਂ ਨੇੜੇ ਤੇ ਤੁਹਾਨੂੰ ਕਰਵਾਉਣਾ ਕਬੂਤਰ ਚੈੱਕ ਮੈਂ। ਜਿਹੜਾ ਬਾਈ ਦੇ ਗੁਰਜੰਟ ਦੇ ਹੱਥ ਦੇ ਵਿੱਚ ਕਬੂਤਰ ਆ, ਇਹ ਖੋਟੇ ਵਾਲੇ ਕਬੂਤਰ ਨੇ ਬਾਈ। ਤੇ ਪਹਿਲਾਂ ਤਾਂ ਤੁਸੀਂ ਕਬੂਤਰ ਦੀ ਅੱਖ ਚੈੱਕ ਕਰੋ ਬਾਈ, ਬਹੁਤ ਘੱਟ ਅੱਖਾਂ ਦੇ ਕਬੂਤਰ ਨੇ ਆਹ, ਤੇ ਅੱਖ ਬਹੁਤ ਸੋਹਣੀ ਆ ਆਹ ਕਬੂਤਰ ਦੀ ਬਾਈ। ਤੇ ਖੋਟੇ ਵਾਲਾ ਕਬੂਤਰ ਆ ਤੇ ਬਹੁਤ ਉਮਰ ਹੋ ਗਈ ਕਬੂਤਰ ਦੀ, ਪੁਰਾਣਾ ਹੋ ਗਿਆ ਕਬੂਤਰ। ਤੇ ਹੁਣ ਦਿਖਾਉਣਾ ਤੁਹਾਨੂੰ ਗੋਪੀ ਦੇ ਹੱਥ ਦੇ ਵਿੱਚ ਕਬੂਤਰ ਆ। ਇਹ ਹੈਗੀ ਆ ਕਬੂਤਰ ਦੀ ਭੈਣ ਆ, ਸਕੀ ਭੈਣ ਆ ਗਈ। ਇਹ ਹੈਗੀ ਆ ਕਾਲੀਆਂ ਅੱਖਾਂ ਦੀ ਕਬੂਤਰੀ। ਤੇ ਕਰੋ ਬਾਈ ਆਹ ਕਬੂਤਰੀ ਦਾ ਵੀ ਸ਼ੌਂਕ ਆ। ਤੇ ਇੱਧਰ ਬਾਈ ਦੇ ਹੱਥ ਦੇ ਵਿੱਚ ਜਿਹੜਾ ਕਬੂਤਰ ਆ ਕਾਲਾ ਬਾਈ, ਇਹ ਜਰਨੈਲ ਵਾਲੇ ਕਬੂਤਰ ਨੇ, ਤੁਸੀਂ ਸੁਣਿਆ ਹੋਣਾ ਨਾਮ। ਤੇ ਆਹ ਕਾਲੇ ਕਬੂਤਰ ਉਹ ਨੇਗੇ। ਤੇ ਆਹ ਸਾਲ ਵਾਲਾ ਬੱਚਾ ਹਜੇ ਤਾਂ ਪਲੀ ਜਾਂਦਾ ਗਾ, ਮਤਲਬ ਹੋਇਆ ਨਹੀਂਗਾ ਡਾਵਾ। ਤੇ ਦੇਖੋ ਬਾਈ ਕਬੂਤਰ ਆ, ਇਹਦੇ ਮਾਂ ਪਿਓ ਬੈਠੇ ਨੇ ਉੱਤੇ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਤੇ ਸੀਗੇ ਮੈਂ। ਤੇ ਇੱਧਰ ਬਾਈ ਦੇ ਹੱਥ ਦੇ ਵਿੱਚ ਇੱਕ ਕਬੂਤਰੀ ਹੈ ਬਾਈ, ਇਹ ਕਿਹੜੇ ਕਬੂਤਰ ਨੇ ਜੀ?
ਇਹ ਮੈਨੂੰ ਮੇਦਪੁਰੀ ਉਹ ਬਿੱਕਰ ਦੇ ਕੇ ਗਿਆ ਸੀ।
ਠੀਕ ਹੈ ਜੀ।
ਉਹਦੀ।
ਠੀਕ ਹੈ ਬਾਈ।
ਤੇ ਆਹ ਕਬੂਤਰੀ ਬਾਈ ਕਰੋ ਸ਼ੌਂਕ ਆਹ ਕਬੂਤਰੀ ਦਾ। ਤੇ ਬਾਕੀ ਬਾਈ ਦੇ ਸਾਰੇ ਕਬੂਤਰ ਹੀ ਬਹੁਤ ਸੋਹਣੇ ਨੇ ਤੇ ਸਾਰੀਆਂ ਨਸਲਾਂ ਬਹੁਤ ਪੁਰਾਣੀਆਂ ਨੇਗੀਆਂ, ਪੁਰਾਣੇ ਟਾਈਮ ਦੇ ਕਬੂਤਰ ਨੇ ਤੇ ਸਾਰੇ ਤੁਹਾਨੂੰ ਦਿਖਾਤੇ ਅੱਜ ਆਪਾਂ ਵੀਡੀਓ ਦੇ ਵਿੱਚ। ਤੇ ਕਮੈਂਟਾਂ ਦੇ ਵਿੱਚ ਜਰੂਰ ਰਾਏ ਦਿਓ ਵੀ ਸੋਨੂੰ ਬਾਈ ਦੇ ਕਬੂਤਰ ਕਿਵੇਂ ਲੱਗੇ ਨੇਗੇ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ ਨੂੰ। ਆਹ ਸੀਗਾ ਆਪਣਾ ਅੱਜ ਦਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰ ਲਿਓ ਸਬਸਕ੍ਰਾਈਬ ਤੇ ਆਪਣੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਬਈ। ਸਤਿ ਸ੍ਰੀ ਅਕਾਲ ਬਾਈ ਤੁਹਾਨੂੰ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।